ਅੱਜ ਦੇ ਭਗਤ ਸਿੰਘ ਸਮਾਰੋਹ ਵਿਸ਼ੇਸ਼ ਤੌਰ ਤੇ ਮਲਕੀਤ ਸਿੰਘ ਕੰਗ ਜੀ ਪਰਿਵਾਰ ਸਹਿਤ ਪਹੁੰਚੇ ਨੇ। ਅਸੀਂ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਵੱਲੋਂ ਧੰਨਵਾਦ ਕਰਦੇ ਹਾਂ ਔਰ ਹਲਕਾ ਆਤਮਨਗਰ ਤੋਂ ਬਹੁਤ ਜ਼ਿਆਦਾ ਮਿਹਨਤੀ ਔਰ ਕਰਮਠ ਕਾਰਜਕਰਤਾ ਟਾਂਕ ਸਾਹਿਬ, ਜੋ ਕਿ ਕਾਫੀ ਲੰਬੇ ਟਾਈਮ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਔਰ ਵਿਸ਼ੇਸ਼ ਤੌਰ ਤੇ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਦੇ ਸੀਨੀਅਰ ਮੀਤ ਪ੍ਰਧਾਨ ਕਰਮਵੀਰ ਸ਼ੈਲੀ ਜੀ, ਉਹ ਵੀ ਆਪਣੇ ਪਰਿਵਾਰ ਸਹਿਤ ਔਰ ਜੱਥਾ ਲੈ ਕੇ ਪਹੁੰਚੇ ਨੇ। ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਤੌਰ ਤੇ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਉਸ ਮਹਾਨ ਰਹਿਬਰ ਦਾ ਆਪਾਂ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਤੁਹਾਡੇ ਲਈ ਆਪਣਾ ਜੀਵਨ ਜਿਹੜਾ ਇਹ ਕੰਮ ਦੇ ਰੁਝੇਵੇਂ ਜਿਹੜੇ ਆ ਕਦੇ ਨਹੀਂ ਮੁੱਕਣੇ, ਪਰ ਜਿਸ ਸ਼ਖਸੀਅਤ ਨੇ ਸਾਡੇ ਲਈ ਇੰਨੀ ਕੁਰਬਾਨੀਆਂ, ਆਪਣੇ ਬੱਚੇ ਕੁਰਬਾਨ ਕਰਤੇ, ਆਪਣੇ ਆਪ ਨੂੰ ਕੁਰਬਾਨ ਕਰਤਾ।
ਸਾਰੇ ਬਹੁਤ ਬਹੁਤ ਮੁਬਾਰਕ। ਆਓ ਕਲੇਰ ਸਾਹਿਬ। ਪਾਰਟੀ ਜਿੰਦਾਬਾਦ! ਜਿੰਦਾਬਾਦ! ਲੋਕ ਇਨਸਾਫ ਪਾਰਟੀ ਜਿੰਦਾਬਾਦ! ਬੈਂਸ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੈਂਸ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਧੰਨਵਾਦ ਕਰਦੇ ਹਾਂ ਉਹਨਾਂ ਦਾ।
ਆਈਂ ਵੀਰੇ ਪਿੱਛੇ ਥੱਲੇ ਕਰਨੀ ਆ।
ਬਹੁਤ ਬਹੁਤ ਵਧਾਈ ਆਖਦੇ ਅਸੀਂ ਸਾਡੇ ਆਤਮ
ਵੈਸੇ ਚਾਹੀਦਾ ਬੈਂਸ ਸਾਹਿਬ ਜਿੱਦਾਂ ਕੰਮ ਕਰਦੇ ਨੇ ਨਾ, ਬਹੁਤ ਵਧੀਆ ਕਰਦੇ ਨੇ। ਇੱਕ ਹੈ।
ਸਾਡਾ ਇੱਕ ਹੋਰ ਬੱਬਰ ਸ਼ੇਰ ਜਲੰਧਰ ਵਾਲੀ ਧਰਤੀ ਤੋਂ ਰਤੂ ਰੰਧਾਵੇ ਦਾ। ਓ ਰਤੂ ਰੰਧਾਵੇ ਕਹਿੰਦਾ, ਓ ਰਤੂ ਕਹੇ ਰੰਧਾਵੇ ਦਾ, ਓ ਰੀਤ ਨਾ ਖਾਣਾ। ਓ ਰਤੂ ਕਹੇ ਰੰਧਾਵੇ ਦਾ, ਓ ਰੀਤ ਨਾ ਖਾਣਾ।
ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ। ਸੋ ਅੱਜ ਦੇ ਮਹਾਨ ਸਮਾਗਮ ਦੀ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਬਾਦ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ, ਸ਼ਰਧਾ ਤੇ ਸਤਿਕਾਰ, ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲੀ ਤੌਰ ਤੇ ਲਾਗੂ ਕਰਨਾ, ਉਹਨਾਂ ਦੇ ਦਿੱਤੇ ਹੋਏ ਮਹਾਨ ਗ੍ਰੰਥ ਨੂੰ, ਕਨਸਟੀਟਿਊਸ਼ਨ ਆਫ ਇੰਡੀਆ, ਭਾਰਤ ਦੇ ਸੰਵਿਧਾਨ ਨੂੰ ਨਮਨ ਕਰਨਾ ਕੱਲੇ ਅੱਜ ਦੇ ਦਿਨ ਵਾਸਤੇ ਨਹੀਂ। ਇਹ ਮਤ ਸਮਝੋ ਕਿ ਅਸੀਂ ਅੱਜ ਦਾ ਦਿਨ ਉਹਨਾਂ ਦੇ ਜਨਮ ਦਿਨ ਦਿਹਾੜੇ ਦੇ ਰੂਪ ਦੇ ਵਿੱਚ ਮਨਾ ਲਿਆ ਤੇ ਇੱਥੋਂ ਬਾਹਰ ਗਏ ਤੇ ਸਾਰੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਭੁੱਲ ਗਏ, ਫਿਰ ਇਹ ਦਿਨ ਮਨਾਉਣ ਦਾ ਵੀ ਕੋਈ ਫਾਇਦਾ ਨਹੀਂ। ਮੇਰਾ ਖਿਆਲ ਪਿਛਲੇ 5-4 ਦਿਨ ਤੋਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਵੱਖ-ਵੱਖ ਸੰਸਥਾਵਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੀਆਂ ਨੇ। ਤੇ ਮੈਂ ਡਾਕਟਰ ਭੀਮ ਰਾਓ ਨਵਯੁਵਕ ਸੰਘਰਸ਼ ਮੋਰਚਾ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਦਾ, ਮੈਂ ਵੀ ਮੈਂਬਰ ਹਾਂ ਇਸ ਸਭਾ ਦਾ, ਮੈਂ ਇਸ ਸੰਘਰਸ਼ ਮੋਰਚੇ ਦਾ ਮੈਂਬਰ ਹਾਂ।
ਡਾਕਟਰ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ!
Lehar Punjab 24 ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਡਾਬਾ ਵਿਖੇ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਨਵਯੁਵਕ ਸੰਘਰਸ਼ ਮੋਰਚਾ ਵੱਲੋਂ ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਜੋ ਕਿ ਪ੍ਰੋਗਰਾਮ ਬੜੇ ਹੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਵਾ। ਇੱਥੇ ਹੀ ਸਾਡੇ ਨਾਲ ਹਲਕਾ ਆਤਮਨਗਰ ਲੋਕ ਇਨਸਾਫ ਪਾਰਟੀ ਦੇ ਮੁਖੀ ਅਤੇ ਸਾਬਕਾ ਵਿਧਾਇਕ ਸਰਦਾਰ ਸਿਮਰਜੀਤ ਸਿੰਘ ਵੀ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਬੈਂਸ ਸਾਹਿਬ, ਜਿਹੜਾ ਅੱਜ ਭੀਮ ਰਾਓ ਅੰਬੇਦਕਰ ਜਨਮ ਦਿਹਾੜਾ ਆਪਣੇ ਅੰਬੇਦਕਰ ਨਵਯੁਵਕ ਸੰਘਰਸ਼ ਵੱਲੋਂ ਮਨਾਇਆ ਗਿਆ ਵਾ, ਕੀ ਕਹਿਣਾ ਚਾਹੋਗੇ?
ਸੋ ਮੈਂ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚਾ ਦੇ ਸਾਰੇ ਮੈਂਬਰ ਤੇ ਅਹੁਦੇਦਾਰ ਸਾਹਿਬਾਨਾਂ ਦਾ ਰਿਣੀ ਆ, ਜਿਨ੍ਹਾਂ ਨੇ ਬਹੁਤ ਵਧੀਆ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਾਗਮ ਔਰ ਪੰਜਾਬ 'ਚ ਵਸਦੇ, ਦੇਸ਼ 'ਚ ਵਸਦੇ ਤੇ ਸਮੁੱਚੀ ਦੁਨੀਆ 'ਚ ਵਸਦੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਮਹਾਨ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਕਾਮਨਾ ਕਰਦਾ ਕਿ ਮਹਾਨ ਗ੍ਰੰਥ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਦੇ ਰੂਪ ਦੇ ਵਿੱਚ ਸੰਵਿਧਾਨ ਸਾਨੂੰ ਗ੍ਰੰਥ ਦੇ ਕੇ ਗਏ ਆ ਡਾਕਟਰ ਸਾਹਿਬ, ਸੋ ਅਸੀਂ ਉਸ ਗ੍ਰੰਥ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਲੋਕਤੰਤਰ ਦੀ ਮਜ਼ਬੂਤੀ ਵਾਸਤੇ ਅਸੀਂ ਸਾਰੇ ਕੰਮ ਕਰੀਏ। ਸੋ ਮੈਂ ਫੇਰ ਅੱਜ ਦੇ ਮਹਾਨ ਦਿਨ ਦੀ ਬਹੁਤ ਬਹੁਤ ਮੁਬਾਰਕ।
ਤੇ ਬੈਂਸ ਸਾਹਿਬ, ਜਿਸ ਤਰ੍ਹਾਂ ਕਿ ਨੌਜਵਾਨ ਪੀੜ੍ਹੀ ਨਸ਼ੇ ਵੱਲ ਤੁਰ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਬਾਬਾ ਸਾਹਿਬ ਦੇ ਜਨਮ ਦਿਨ ਦੇ ਉੱਤੇ?
ਸੋ ਮੈਂ ਸਨਿਮਰ ਬੇਨਤੀ ਕਰੂੰਗਾ ਕਿ ਤੁਸੀਂ ਕਿਸੇ ਦੇ ਮਗਰ ਲੱਗ ਕੇ ਆਪਣੀ ਲਾਈਫ ਸਪੋਇਲ ਨਾ ਕਰੋ। ਅਪਰਚੂਨਿਟੀ ਆਫ ਜੌਬ ਕ੍ਰਾਈਸਿਸ ਆ, ਮੈਂ ਮੰਨਦਾ ਇਸ ਗੱਲ ਨੂੰ, ਪਰ ਆਪਾਂ ਆਪਣੀ ਲਾਈਫ ਨੂੰ ਖਤਰੇ ਦੇ ਵਿੱਚ ਪਾ ਦਈਏ। ਸੋ ਅੱਜ ਦੇ ਮਹਾਨ ਦਿਨ ਤੇ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਡਾਕਟਰ ਸਾਹਿਬ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਅਮਲ ਕਰਦੇ ਹੋਏ ਨਸ਼ਿਆਂ ਦਾ ਤਿਆਗ ਕਰ ਦਈਏ।
ਬੈਂਸ ਸਾਹਿਬ, ਚੋਣਾਂ ਨੂੰ ਲੈ ਕੇ ਕੀ ਰਣਨੀਤੀ ਹੈ?
ਜੋ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਹੁਕਮ ਆ ਗਿਆ ਉਹ
ਠੀਕ ਹੈ ਬੈਂਸ ਸਾਹਿਬ, ਠੀਕ ਹੈ, thank you Bains Sahib.
ਜਕਾਰਾ ਛੱਡ ਦਿਆਂਗੇ।
ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚਾ ਦੇ ਜੋ ਕਿ ਪ੍ਰਧਾਨ ਜੀ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਅੱਜ ਪ੍ਰੋਗਰਾਮ ਮਨਾਇਆ ਗਿਆ ਵਾ ਡਾਕਟਰ ਬਾਬਾ ਸਾਹਿਬ ਦਾ ਜਨਮ ਦਿਹਾੜਾ, ਉਹਦੇ ਬਾਰੇ ਇਹ ਕੀ ਕਹਿਣਾ ਚਾਹੋਗੇ? ਪ੍ਰਧਾਨ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੈਂ ਰਵਿੰਦਰ ਡੁਲਗੱਚ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਬਾਬਾ ਸਾਹਿਬ ਦੇ ਜਨਮ ਦਿਨ?
ਅੱਜ ਦਾ ਦਿਨ ਜਿਹੜਾ ਪੂਰੇ ਵਿਸ਼ਵ ਭਰ ਦੇ ਵਿੱਚ ਸਭ ਤੋਂ ਮਹੱਤਵਪੂਰਨ ਦਿਨ ਹੈ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜੋ ਦਲਿਤਾਂ ਦੇ ਮਸੀਹਾ, ਨਾਰੀ ਮੁਕਤੀਦਾਤਾ ਤੇ ਸੰਵਿਧਾਨ ਨਿਰਮਾਤਾ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਜਿਹੜੇ ਦਲਿਤ ਵਰਗ ਦੇ ਲੋਕ ਹੈ ਉਹਨਾਂ ਦੇ ਉત્ਥਾਨ ਦੇ ਲਈ ਉਹਨਾਂ ਪ੍ਰਚਾਰ ਕੀਤਾ, ਪਲੱਸ ਉਹਨਾਂ ਦੀ ਸ਼ਖਸੀਅਤਾਂ ਦੇ ਆਧਾਰ ਤੇ ਹੀ ਅੱਜ ਦਾ ਜਿਹੜਾ ਦਲਿਤ ਸਮਾਜ ਹੈ, ਦਲਿਤ ਵਰਗ ਹੈ, ਉਹ ਹਰੇਕ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ ਤੇ ਅਸੀਂ ਉત્ਥਾਨ ਦੇ ਲਈ ਅੱਗੇ ਲੈ ਕੇ ਚੱਲ ਰਿਹਾ ਹੈ।
ਤੇ ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਵੱਧ ਰਹੀ ਆ, ਉਹਨਾਂ ਨੂੰ ਇਸ ਸ਼ੁਭ ਅਵਸਰ ਦੇ ਮੌਕੇ ਤੇ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਕਿ ਨੌਜਵਾਨ ਆਪਣਾ ਸਰੀਰ ਖਰਾਬ ਕਰ ਰਹੇ ਨਸ਼ੇ ਨੂੰ ਲੱਗ ਕੇ, ਨਸ਼ੇ ਦੇ ਵਿੱਚ ਪੈ ਕੇ?
ਅੱਜ ਦੇ ਦਿਹਾੜੇ ਤੇ ਮੈਂ ਨੌਜਵਾਨ ਵੀਰਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜੇ ਨਸ਼ਿਆਂ ਦੇ ਵੱਲ ਤੁਰ ਰਹੇ ਆ ਜਾਂ ਨਸ਼ਿਆਂ ਵੱਲ ਜਾ ਰਹੇ ਆ, ਵੀ ਉਹ ਵੱਧ ਤੋਂ ਵੱਧ ਪੜ੍ਹਾਈ ਵੱਲ ਤੁਰਨ, ਤਾਂ ਕਿ ਪੜ੍ਹਾਈ ਨੂੰ ਲਗਨ ਲਾ ਕੇ ਉਹ IPS, PCS ਜਾਂ ਡਾਕਟਰ, ਵਕੀਲ ਆਦਿ ਬਣ ਕੇ ਸਮਾਜ ਦਾ ਤੇ ਆਪਣਾ ਨਾਮ ਰੋਸ਼ਨ ਕਰ ਸਕਣ ਤੇ ਇਹਨਾਂ ਨਸ਼ਿਆਂ ਦੇ ਰਹਿਤ ਤੋਂ ਬੜੀ ਦੂਰ ਰਹਿਣ।
ਪ੍ਰਧਾਨ ਜੀ, ਜਿਹੜੇ ਤੁਹਾਡੇ ਆ ਕਮੇਟੀ ਦੇ ਮੈਂਬਰ ਹੈ, ਜਿਹੜਾ ਅੱਜ ਇਕੱਠ ਹੋਇਆ, ਇਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜਾ ਕਿੰਨਾ ਸਹਿਯੋਗ ਹੈ ਕਮੇਟੀ ਦਾ?
ਮੈਂ ਅੱਜ ਦੇ ਦਿਨ ਦੇ ਉੱਤੇ ਆਪਣੇ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚਾ ਦੀ ਸਮੁੱਚੀ ਟੀਮ ਵੱਲੋਂ ਤੇ ਸਾਰੇ ਹੀ ਸਮੁੱਚੇ ਮੈਂਬਰਾਂ ਦੇ ਵੱਲੋਂ, ਜਿਨ੍ਹਾਂ ਨੇ ਅਹੁਦੇਦਾਰਾਂ ਨੇ ਆਪਣੀ ਡਿਊਟੀ ਨੂੰ ਇਨ ਬਿਨ ਧਨ ਦੇ ਨਾਲ ਨਿਭਾਇਆ ਹੈ ਤੇ ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਸਕਸੈਸ ਕੀਤਾ, ਤੇ ਮੈਂ ਇਹਨਾਂ ਸਾਰੇ ਹੀ ਜਿਹੜੇ ਆਪਣੇ ਮੋਰਚੇ ਦੇ ਮੈਂਬਰ ਹੈ ਉਹਨਾਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਅੱਜ ਦੇ ਦਿਨ ਇੰਨਾ ਇਕੱਠ ਕਰਕੇ ਆਪਾਂ ਸਮਾਜ ਦੇ ਜੇ ਅੱਜ ਇੱਕ ਨਵੀਂ ਸੇਧ ਦੇ ਸਕੀਏ ਤਾਂ ਬਹੁਤ ਵੱਡੀ ਗੱਲ ਹੈ।
ਵੀਰ ਬਿੱਟੂ ਡੁਲਗੱਚ ਵੀ ਮੌਜੂਦ ਨੇ, ਅਸੀਂ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ ਅੱਜ ਸ਼ੁਭ ਦਿਹਾੜੇ ਤੇ, ਬਾਬਾ ਸਾਹਿਬ ਦੇ ਜਨਮ ਦਿਹਾੜੇ ਤੋਂ ਸਮਰਪਿਤ ਜੋ ਪ੍ਰੋਗਰਾਮ ਕਰਵਾਇਆ ਗਿਆ?
ਅੱਜ ਦੇ ਦਿਨ ਤੇ ਜੋ ਬਾਬਾ ਸਾਹਿਬ ਦਾ ਸਾਰੇ ਸਮਾਜ ਨੂੰ ਸੰਦੇਸ਼ ਸੀਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ ਤਾਂ ਕਿ ਉਹ ਵੱਡੀ ਵੱਡੀ ਉਪਲਬਧੀਆਂ ਜਿਹੜੀਆਂ ਉਹ ਪ੍ਰਾਪਤ ਕਰ ਸਕਣ। ਜਿਹੜਾ ਮੇਨ ਬਾਬਾ ਸਾਹਿਬ ਦਾ ਮਕਸਦ ਸੀਗਾ, ਉਹ ਸਿੱਖਿਆ ਨੂੰ ਪਹਿਲ ਜਿਹੜੀ ਹੈ, ਉਹ ਇਹੀ ਸਿੱਖਿਆ ਦੇ ਗਏ ਨੇ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਔਰ ਉਹਨਾਂ ਨੂੰ ਕਾਮਯਾਬੀ ਦੀ ਵੱਲ ਨੂੰ ਲੈ ਕੇ ਜਾਓ।
ਤੇ ਬਿੱਟੂ ਬਾਈ, ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕਿੰਨੇ ਵਜੇ ਸ਼ੁਰੂ ਹੋਇਆ ਤੇ ਕਿੰਨੇ ਵਜੇ ਸਮਾਪਤੀ ਹੈ ਇਹਦੀ?
ਇਹ ਪ੍ਰੋਗਰਾਮ ਜਿਹੜਾ 1 ਵਜੇ ਤੋਂ ਚੱਲਿਆ ਵਾ ਔਰ 1 ਵਜੇ ਤੋਂ ਲੈ ਕੇ ਲਗਭਗ ਹੁਣ 5:30 ਦੇ ਕਰੀਬ ਟਾਈਮ ਹੋ ਚੁੱਕਿਆ।
ਬਾਬਾ ਸਾਹਿਬ ਨੇ ਕਿਹਾ ਸੀ ਪੜ੍ਹੋ ਲਿਖੋ ਸੰਘਰਸ਼ ਕਰੋ, ਇਹਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਇਹੀ ਅੱਜ ਦੇ ਦਿਨ ਤੇ ਜਿਹੜਾ ਮੋਰਚੇ ਵੱਲੋਂ ਅਸੀਂ ਸੰਦੇਸ਼ ਦੇਣਾ ਚਾਹਾਂਗੇ ਕਿ ਨਸ਼ੇ ਵੱਲ ਬਿਲਕੁਲ ਵੀ ਨਾ ਜਾਣ ਔਰ ਬਾਬਾ ਸਾਹਿਬ ਨੇ ਜਿਹੜਾ ਸੰਦੇਸ਼ ਦਿੱਤਾ ਪੜ੍ਹਨ ਦਾ ਔਰ ਜੁੜਨ ਦਾ, ਔਰ ਤਾਂ ਕਿ ਪੜ੍ਹਾਂਗੇ, ਜੁੜਾਂਗੇ ਔਰ ਤਾਂ ਹੀ ਕਿਸੇ ਵੀ ਗੱਲ ਦਾ ਅਸੀਂ ਵਿਰੋਧ ਕਰ ਸਕਾਂਗੇ ਔਰ ਤਾਂ ਹੀ ਇਕੱਠੇ ਹੋ ਕੇ ਅਸੀਂ ਉਹਦਾ ਸੰਘਰਸ਼ ਜਿਹੜਾ ਉਹ ਕਰ ਸਕਾਂਗੇ।
ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਦੇ ਤੁਹਾਡੀ ਜਿਹੜੀ ਸਮੁੱਚੀ ਟੀਮ ਆ, ਕੀ ਕਹਿਣਾ ਚਾਹੋਗੇ ਸ਼ੁਭ ਮੌਕੇ ਤੇ ਆਪਣੀ ਸਾਰੀ ਟੀਮ ਨੂੰ?
ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਦੀ ਜਿਹੜੀ ਸਮੁੱਚੀ ਟੀਮ ਹੈ, ਉਹਨਾਂ ਨੂੰ ਮੈਂ ਵਧਾਈ ਦਿੰਦਾ, ਵਧਾਈ ਦੇ ਪਾਤਰ ਨੇ, ਤਾਂ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੇ ਸਾਥ ਨਾਲ ਜਿਹੜਾ ਅੱਜ ਪ੍ਰੋਗਰਾਮ ਸਾਡਾ ਕਾਮਯਾਬ ਹੋਇਆ ਔਰ ਇਹਨਾਂ ਨੂੰ ਵੀ ਮੈਂ ਜਿਹੜੀ ਸਾਡੀ ਪੂਰੀ ਟੀਮ ਹੈ ਉਹਨਾਂ ਨੂੰ ਵਧਾਈ ਦਿੰਦਾ ਅੱਜ ਦੇ ਦਿਨ 'ਤੇ।
ਠੀਕ ਹੈ ਸਰ, ਧੰਨਵਾਦ ਜੀ। ਸੋ ਫਿਲਹਾਲ ਦੋਸਤੋ, ਅਸੀਂ ਇੱਥੇ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚਾ ਦੇ ਜੋ ਕਮੇਟੀ ਦੇ ਮੈਂਬਰ ਸੀਗੇ, ਆਪਣੇ ਪ੍ਰਧਾਨ ਸਾਹਿਬ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਈ, ਬਿੱਟੂ ਵੀਰ ਜੀ ਸੀਗੇ ਜ਼ੋਨ ਸੀ ਦੇ ਇੰਚਾਰਜ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਈ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar Punjab 24। ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, Lehar Punjab 24।